15 ਮਿੰਟ ਦੇ ਵਿੱਚ ਉਹਨੇ ਬੰਦੇ ਜਿੱਦਾਂ ਆਪਾਂ ਬੋਰੀਆਂ ਲਾਹੁਣੇ ਇਦਾਂ ਸਿੱਟਦੇ ਥੱਲੇ। ਰੱਬ ਤੇ ਯਕੀਨ ਤਾਂ ਪਹਿਲਾਂ ਸੀ, ਰੱਬ ਤੇ ਯਕੀਨ ਕਰਕੇ ਉਹ ਤੋਂ ਮਤਲਬ ਇੰਨਾ ਪੁਰਾਣਾ ਸ਼ਿਪ ਸੀਗਾ, ਤੁਰ ਪਏ ਤੇ ਰੱਬ ਤੇ ਯਕੀਨ ਤਾਂ ਉਦੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੋਰ ਵੱਧ ਗਿਆ।
ਹੂੰ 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 ਹੂੰ
ਤੇ ਉਹ ਰੱਬ ਤੇ ਯਕੀਨ ਤਾਂ ਹੈਗਾ ਹੀ ਆ ਜਿਹਨੇ ਸਾਨੂੰ ਉੱਤੇ ਪਾਰ ਲਾਇਆ। ਦੇਖੋ, ਜਿਹੜਾ ਹੇਟ ਲਫ਼ਜ਼ ਹੈ ਨਾ, ਇਹ ਹਮੇਸ਼ਾ ਰਹਿੰਦਾ, ਪਰ ਡਿਪੈਂਡ ਹੈ ਹੇਟ ਕਿੱਦਾਂ ਦੀ ਹੈ, ਹੇਟ ਕਾਹਦੇ ਤੋਂ ਆ, ਇਹ ਮੇਨ ਗੱਲ ਹੈ।
ਹਾਂ, ਬਹੁਤ ਵੱਡੀ ਗੱਲ ਹੈ। ਹੂੰ
ਕਿਉਂਕਿ ਹੇਟ ਤਾਂ ਜਦੋਂ ਵੀ ਕੋਈ ਦੂਜੇ ਥਾਂ 'ਤੇ ਦੂਜੇ ਲੋਕ ਜਾਂਦੇ ਆ, ਉਹ ਮੈਜੋਰਿਟੀ ਜਿਹੜੀ ਹੈ ਉਹ ਮਿਨੋਰਿਟੀ ਨੂੰ ਹਮੇਸ਼ਾ ਹੁੰਦੀ ਆ।
ਹੂੰ
ਇਹ ਅੱਜ ਵੀ ਦੁਨੀਆ 'ਚ ਹੈਗੀ ਆ ਤੇ ਉਹ ਹੈ ਨਹੀਂ, ਹੋਰ ਰਹਿਣੀ ਆ।
ਹੂੰ
ਹੁਣ ਜਿਹੜੀ ਆ ਨਵੀਂ ਹੇਟ ਆ ਜਿਹੜੀ, ਇਹ ਤਾਂ ਸਾਨੂੰ ਵੀ ਜਿਹੜਾ ਸਾਡਾ ਸਾਰਾ ਕੀਤਾ ਕਰਾਇਆ ਸੀ ਪਿਛਲੇ 40 ਸਾਲਾਂ ਦਾ, ਉਹ ਵੀ ਖੂਹ 'ਚ ਪੈ ਗਿਆ।
ਹੂੰ ਹੂੰ
ਸਾਨੂੰ ਕੈਨੇਡਾ ਨਾਲ ਕੋਈ ਕੰਪਲੇਨ ਨਹੀਂ।
ਹੂੰ
ਗੋਰਿਆਂ ਨੇ ਸਾਡੀ ਉੱਥੇ ਤੁਸੀਂ ਆਪਾਂ ਇੰਨੀ ਸਾਡੀ ਮਦਦ ਕੀਤੀ, ਜਿੱਦਾਂ ਅਸੀਂ ਆਪਾਂ ਇੱਥੇ ਇੱਕ ਅਚਾਨਕ ਬੰਦੇ ਆ ਜਾਣ, ਆਹ ਸਾਰੇ ਘਰ ਆਪਦੇ ਘਰਾਂ 'ਚੋਂ ਚੀਜ਼ਾਂ ਲਿਆ ਲਿਆ ਕੇ ਸਾਨੂੰ ਖਵਾਈਆਂ।
ਹੂੰ
ਜਿੱਦਾਂ ਅਸੀਂ ਇੰਨੇ ਮਿਹਨਤੀ ਸੀਗੇ, ਬਹਾਦਰ ਸੀਗੇ, ਉਹ ਸਾਡੀਆਂ ਚੀਜ਼ਾਂ ਜਿਹੜੀਆਂ ਸਾਡੇ ਪੁਰਖਿਆਂ ਨੇ ਕੀਤੀਆਂ ਸੀ, ਉਹ ਅਸੀਂ ਮਿਟਾ ਰਹੇ ਹਾਂ।
ਹੂੰ ਪਹੁੰਚੇ
ਅਸੀਂ ਤਾਂ ਆਪਦੇ ਨਿਆਣੇ ਦੱਸਣੇ ਕਿ ਸਾਡੇ ਪੁਰਖ ਆਹ ਕਰਦੇ, ਕਿ ਸਾਡੇ ਨਿਆਣੇ ਕੀ ਦੱਸਣਗੇ? ਥੋੜ੍ਹੇ ਥੋੜ੍ਹੇ ਬੰਦੇ ਜ਼ਿਆਦੇ ਬੰਦਿਆਂ ਪੁਰਾਣਿਆਂ 'ਚ ਰਹਿੰਦੇ ਸੀ, ਉਹਨਾਂ ਦੇ ਹਿਸਾਬ ਦੇ ਨਾਲ ਚੱਲਦੇ ਸੀ, ਥੋੜ੍ਹਾ ਡਰ ਕੇ ਚੱਲਦੇ, ਪੁੱਛਦੇ ਸੀ ਵੀ ਕਿਵੇਂ ਰਹਿਣਾ, ਕਿਵੇਂ ਕਰਨਾ।
ਹੂੰ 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 ਹੂੰ
ਉਹਨਾਂ ਦਾ ਮਾਈਂਡ ਚੇਂਜ ਹੋਇਆ ਨਹੀਂ ਅਜੇ ਪਹਿਲਿਆਂ ਦਾ, ਉਹ ਵਿੱਚੇ ਉਹ ਆ ਗਏ।
ਹੂੰ ਹੂੰ
ਉਹਨਾਂ ਨੇ ਮਤਲਬ ਕੈਨੇਡਾ ਦੇ ਸਿਸਟਮ ਨੂੰ ਅਡਾਪਟ ਕੀਤਾ ਹੀ ਨਹੀਂ ਅਜੇ।
ਹੂੰ
ਉਹ ਇੰਡੀਆ ਵਾਲਾ ਹਿਸਾਬ ਹੈ, ਰਹਿਣਾ ਕੈਨੇਡਾ 'ਚ ਤੇ ਰਹਿਣਾ ਇੰਡੀਆ ਵਾਂਗੂ।
ਹੂੰ ਲੋਕੀ ਚੁੱਲ੍ਹੇ ਬਣਾਈ ਜਾਂਦੇ ਆ, ਕਹਿੰਦੇ ਜੇ ਆਪਣੇ ਪੰਜਾਬ ਦੀ ਯਾਦ ਬਹੁਤ ਆਉਂਦੀ, ਵੀ ਜੇ ਪੰਜਾਬ ਦੀ ਯਾਦ ਆਉਂਦੀ ਤੇ ਤੁਸੀਂ ਪੰਜਾਬ 'ਚ ਰਹਿ ਲਓ, ਕਿ ਨਹੀਂ?
ਪੰਜਾਬ 'ਚ ਰਹਿ ਲਓ, ਤੁਹਾਨੂੰ ਉੱਥੋਂ ਕਿਸੇ ਨੇ ਕੱਢਿਆ?
ਹਾਂ, ਵੀ ਬਾਹਰ ਗਲੀਆਂ 'ਚ ਮੰਜੇ ਡਾਹ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਾਂਗੇ 1914 ਦੀ। 1914 ਦੇ ਵਿੱਚ ਇੱਕ ਜਹਾਜ਼ ਆਇਆ ਸੀ, ਸ਼ਿਪ ਆਇਆ ਸੀ, ਉਹਦਾ ਨਾਮ ਸੀ ਕਾਮਾਗਾਟਾ ਮਾਰੂ, ਜਿਹਦੇ ਬਾਰੇ ਆਪਣੇ ਸਿੱਖਾਂ ਨੂੰ, ਬਹੁਤ ਸਿੱਖਾਂ ਨੂੰ ਪਤਾ। ਤੇ ਉਸ ਤੋਂ ਬਾਅਦ ਵਿੱਚ 1987 ਦੇ ਵਿੱਚ ਵੀ ਇੱਕ ਸੇਮ ਉੱਦਾਂ ਹੀ ਜਹਾਜ਼ ਆਉਂਦਾ 174 ਬੰਦਿਆਂ ਦਾ, ਤੇ ਉਹਦੇ ਵਿੱਚ ਜਿਹੜੇ 174 ਬੰਦਿਆਂ ਦੇ ਵਿੱਚੋਂ ਦੋ ਅੱਜ ਸਿੰਘ ਸਾਹਿਬ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ।
ਮੇਰਾ ਨਾਮ ਧਰਮਪਾਲ ਸਿੰਘ ਸੰਧੂ ਆ ਤੇ ਅਸੀਂ 87 ਦੇ ਵਿੱਚ ਜੁਲਾਈ ਦੇ ਵਿੱਚ ਅਸੀਂ ਕੈਨੇਡਾ ਵਿੱਚ ਆਏ ਸੀਗੇ ਤੇ ਅਸੀਂ ਪੋਰਟ 'ਤੇ ਉਤਰੇ ਸੀਗੇ, ਜਿਹੜਾ ਹੈਲੀਫੈਕਸ ਤੋਂ 2-3 ਘੰਟੇ ਹੋਰ ਪਿੱਛੇ ਜਾ ਕੇ ਉੱਥੇ ਅਸੀਂ ਆਏ ਸੀਗੇ।
ਜੀ। ਜੀ। ਜੀ।
ਤੇ ਪਿੰਡ ਦਾ ਨਾਮ ਆਪਣਾ ਹੈਗਾ ਚਾਰਲਸ ਵੈਲੀ।
ਚਾਰਲਸਵੈਲ।
ਅੱਛਾ ਜੀ, 400 ਲਈ।
ਚਾਰਲਸ ਵੈਲ ਪਿੰਡ ਦੇ ਵਿੱਚ ਅਸੀਂ ਉੱਥੇ ਉਤਰੇ ਸੀਗੇ।
ਹੂੰ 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 ਹੂੰ
ਕੋਈ ਪੋਰਟ ਨਹੀਂ ਸੀ, ਵੈਸੇ ਹੀ ਜਿੱਦਾਂ ਏਰੀਆ, ਨਾ ਨਾ ਕੋਈ ਪੋਰਟ ਨਹੀਂ ਸੀ, ਉਹ ਵੈਸੇ ਹੀ ਸ਼ਿਪ ਲੱਗਿਆ ਸੀਗਾ।
ਅੱਛਾ, ਪੋਰਟ ਨਹੀਂ ਸੀਗਾ। ਹੂੰ ਹੂੰ ਹੂੰ
ਉਹ ਜਿਸ ਤਰ੍ਹਾਂ ਤੁਹਾਨੂੰ ਨਿਰਮਲ ਸਿੰਘ ਜੀ ਨੇ ਪਹਿਲਾਂ ਦੱਸਿਆ ਹੀ, ਗੱਲਬਾਤ ਤੁਹਾਡੀ ਹੋਈ ਹੈ ਕਿ ਉਹ ਮਤਲਬ ਜਿੱਦਾਂ ਕੁਦਰਤ ਦਾ ਨਜ਼ਾਰਾ, ਮਤਲਬ ਉਹਦਾ ਦੱਸਣਾ ਮੁਸ਼ਕਲ ਹੁੰਦਾ ਕਿ ਜੋ ਅਸੀਂ ਦੇਖਿਆ, ਕਿਉਂਕਿ ਉਹ ਜਿੰਨਾ ਚਿਰ ਤੁਸੀਂ ਕੋਈ ਚੀਜ਼ ਨੂੰ ਵੇਖਦੇ ਨਹੀਂ, ਓਨਾ ਚਿਰ ਤੁਸੀਂ ਉਹਨੂੰ ਸਮਝ ਨਹੀਂ ਸਕਦੇ ਕਿ ਕਿਸ ਤਰ੍ਹਾਂ ਪਾਣੀ ਚੜ੍ਹਿਆ, ਜਹਾਜ਼ ਪਿੱਛੇ ਲੱਗਣਾ ਸੀਗਾ, ਜੇ ਪਿੱਛੇ ਲੱਗਦਾ ਸ਼ਾਇਦ ਕੋਈ ਡੁੱਬਦੇ ਵੀ ਬੰਦੇ, ਪਰ ਐਨ ਬਿਲਕੁਲ ਐਂਡ 'ਤੇ ਆ ਕੇ ਲੱਗ ਗਿਆ।
ਜੀ। ਹੂੰ ਹੂੰ ਜੀ। ਹੂੰ ਹੂੰ ਕਿਉਂਕਿ ਤੁਸੀਂ ਹੂੰ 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 ਹੂੰ
ਫਟਾਫਟ 15 ਮਿੰਟ ਦੇ ਵਿੱਚ ਉਹਨੇ ਬੰਦੇ ਜਿੱਦਾਂ ਆਪਾਂ ਬੋਰੀਆਂ ਲਾਹੁਣੇ ਇੱਦਾਂ ਸਿੱਟਦੇ ਥੱਲੇ।
ਅੱਛਾ।
ਹਾਂਜੀ, ਤੇ ਕੁਛ ਅਸੀਂ 5-6 ਬੰਦੇ ਜਿੱਦਾਂ ਜਿਹੜੇ ਤਰਨ ਜਾਂਦੇ ਸੀ ਅਸੀਂ ਸਾਈਡ ਤੋਂ, ਉਹ ਜਿਹੜੀ ਹੁੰਦੀ ਹੈ ਇੱਕ ਰਸਤੇ ਦੀ ਪੌੜੀ ਸ਼ਿਪਾਂ ਦੇ ਵਿੱਚ, ਉਹਦੇ ਨਾਲ ਵੀ ਉਤਰੇ ਅਸੀਂ, ਕਿਉਂਕਿ ਰਾਤ ਨੂੰ 10 ਵਜੇ ਸ਼ਿਪ ਸਮੁੰਦਰ ਦੇ ਵਿੱਚ ਛਾਲ ਮਾਰੀ, ਪਤਾ ਨਹੀਂ ਕਿੰਨਾ ਪਾਣੀ, ਕੀ ਜਾਨਵਰ ਕੀ ਉੱਥੇ, ਉੱਥੋਂ ਤਰ ਕੇ ਅਸੀਂ ਬਾਹਰ ਆ ਗਏ।
ਹੂੰ ਹੂੰ ਜੀ। ਹੂੰ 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 ਹੂੰ
ਤੇ ਉਸ ਤੋਂ ਬਾਅਦ ਸਾਡੇ ਬੈਠਿਆਂ ਬੈਠਿਆਂ ਹੀ ਪਾਣੀ ਉਤਰ ਗਿਆ।
ਅੱਛਾ ਜੀ।
ਤੇ ਫਿਰ ਸਾਨੂੰ ਉਦੋਂ ਪਤਾ ਲੱਗਿਆ ਵੀ ਪਾਣੀ ਚੜ੍ਹਿਆ ਸੀਗਾ, ਵੀ ਜਿਹੜਾ ਪਾਣੀ ਇੰਨਾ ਉਤਰ ਗਿਆ।
ਤੇ ਰੱਬ ਤੇ ਯਕੀਨ ਕਿੰਨਾ ਕੁ ਵਧਿਆ?
ਨਹੀਂ, ਰੱਬ ਤੇ ਯਕੀਨ ਤਾਂ ਪਹਿਲਾਂ ਸੀ, ਰੱਬ ਤੇ ਯਕੀਨ ਕਰਕੇ ਉਹ ਤੋਂ ਮਤਲਬ ਇੰਨਾ ਪੁਰਾਣਾ ਸ਼ਿਪ ਸੀਗਾ, ਤੁਰ ਪਏ, ਤੇ ਰੱਬ ਤੇ ਯਕੀਨ ਤਾਂ ਉਦੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੋਰ ਵੱਧ ਗਿਆ। ਤੇ ਉਹ ਰੱਬ ਤੇ ਯਕੀਨ ਤਾਂ ਹੈਗਾ ਹੀ ਹੈ ਜਿਹਨੇ ਸਾਨੂੰ ਉੱਤੇ ਪਾਰ ਲਾਇਆ।
ਜੀ ਜੀ।
ਨਹੀਂ ਤਾਂ ਔਕੜਾਂ ਜਿਹਨੇ ਰਸਤੇ 'ਚ ਕਾਫੀ ਸ਼ਿਪ ਸਾਡਾ ਖਰਾਬ ਹੋ ਗਿਆ, ਮਤਲਬ ਕਈ ਕੋਈ ਸ਼ਿਪ ਦਾ ਦੂਜਾ ਹੀ ਸ਼ਿਪ ਸੀਗਾ, ਕੋਈ ਇਹ ਨਹੀਂ ਸੀਗਾ ਕਿ ਸਵਾਰੀਆਂ ਵਾਲਾ ਸ਼ਿਪ ਸੀ, ਕਾਰਗੋ ਸ਼ਿਪ ਸੀਗਾ, ਜਿਹਦੇ ਵਿੱਚ ਨਾ ਕੋਈ ਮੰਜਾ ਬਿਸਤਰਾ, ਨਾ ਕੋਈ ਕੱਪੜਾ ਲੀੜਾ, ਨਾ ਕੋਈ ਮਤਲਬ ਕੋਈ ਹੈ ਹਿਊਮਨ ਵਾਸਤੇ ਜੋ ਚੀਜ਼ ਆਪਾਂ ਨੂੰ ਡੇਲੀ ਵਰਤੋਂ ਲਈ ਹੁੰਦੀ, ਉਹ ਤਾਂ ਕੋਈ ਹੈ ਨਹੀਂ ਸੀ। ਉਹ ਤਾਂ ਅਸੀਂ ਮਤਲਬ ਉਦਾਂ ਹੀ
ਯਾਨੀ 19 ਦਿਨ ਇੱਦਾਂ ਹੀ ਆਏ ਬਿਨਾਂ ਨਹਾਤੇ ਧੋਤੇ ਤੋਂ ਹੀ?
ਹਾਂਜੀ, ਬਿਨਾਂ ਨਹਾਤੇ ਧੋਤੇ, ਬਿਨਾਂ ਮਤਲਬ ਤੇ ਨਾ ਕੋਈ ਥੱਲੇ ਵਿਛਾਉਣ ਨੂੰ, ਸੌਣ ਨੂੰ, ਨਾ ਕੋਈ ਉੱਤੇ ਲੈਣ ਨੂੰ। ਫਲੋਰ ਦੇ ਉੱਤੇ ਜਿਹੜੀ ਤਰਪਾਲ ਵਿਛੀ ਸੀ ਉਹਦੇ ਤੇ ਪੈਂਕੇ ਸੀ 19 ਦਿਨ ਉਹ ਆਏ।
ਤੇ ਬਾਬਾ ਜੀ, ਜਿੱਦਾਂ ਅੱਜ ਦੀ ਡੇਟ ਦੇ ਵਿੱਚ ਇੱਥੇ ਕਨੇਡਾ ਵਿੱਚ ਖਾਸ ਕਰਕੇ ਹੇਟ ਬਹੁਤ ਆ, ਵੀ ਕੀ ਇਹ ਹੇਟ ਉਦੋਂ ਵੀ ਸੀਗੀ ਜਦੋਂ ਤੁਸੀਂ ਆਏ?
ਦੇਖੋ, ਜਿਹੜਾ ਹੇਟ ਲਫ਼ਜ਼ ਹੈ ਨਾ, ਇਹ ਹਮੇਸ਼ਾ ਰਹਿੰਦਾ, ਪਰ ਡਿਪੈਂਡ ਆ ਹੇਟ ਕਿੱਦਾਂ ਦੀ ਹੈ, ਹੇਟ ਕਾਹਦੇ ਤੋਂ ਆ, ਇਹ ਮੇਨ ਗੱਲ ਹੈ।
ਬਹੁਤ ਵੱਡੀ ਗੱਲ ਹੈ,
ਕਿਉਂਕਿ ਹੇਟ ਤਾਂ ਜਦੋਂ ਵੀ ਕੋਈ ਦੂਜੇ ਥਾਂ ਤੇ ਦੂਜੇ ਲੋਕ ਜਾਂਦੇ ਆ, ਉਹ ਮੈਜੋਰਿਟੀ ਜਿਹੜੀ ਹੈ ਉਹ ਮਿਨੋਰਿਟੀ ਨੂੰ ਹਮੇਸ਼ਾ ਹੁੰਦੀ ਆ। ਇਹ ਅੱਜ ਵੀ ਦੁਨੀਆ 'ਚ ਹੈਗੀ ਆ ਤੇ ਉਹ ਹੈ ਨਹੀਂ, ਹੋਰ ਰਹਿਣੀ ਆ। ਪਰ ਉਹ ਜਿਹੜੀ ਹੇਟ ਸੀ ਉਹਨੂੰ ਆਪਾਂ ਘਟਾ ਸਕਦੇ ਸੀ, ਘਟਾਇਆ ਬਹੁਤ ਹੱਦ ਤੱਕ, ਸਿੱਖਾਂ ਨੇ ਬਹੁਤ ਵਧੀਆ ਕੰਮ ਕੀਤੇ। ਪਰ ਹੁਣ ਜਿਹੜੀ ਆ ਨਵੀਂ ਹੇਟ ਆ ਜਿਹੜੀ, ਇਹ ਤਾਂ ਸਾਨੂੰ ਵੀ ਜਿਹੜਾ ਸਾਡਾ ਸਾਰਾ ਕੀਤਾ ਕਰਾਇਆ ਸੀ ਪਿਛਲੇ 40 ਸਾਲਾਂ ਦਾ, ਉਹ ਵੀ ਖੂਹ 'ਚ ਪੈ ਗਿਆ। ਕਿਉਂਕਿ ਜਦੋਂ ਕਿਸੇ ਨੂੰ ਦੱਸਦੇ ਕਿੱਥੇ ਰਹਿੰਦੇ ਜੀ, ਬਰੈਂਪਟਨ ਰਹਿੰਦੇ ਆ, ਤੇ ਉਹ ਐਦਾਂ ਮਤਲਬ ਬਰੈਂਪਟਨ ਰਹਿਣਾ ਵੀ ਹੁੰਦਾ ਸ਼ਰਮ ਜਿਹੀ ਵਾਲੀ ਗੱਲ ਦਿਸਣ ਲੱਗ ਗਈ ਕਿ ਅਗਲਾ, ਕਿਉਂਕਿ ਰੋਜ਼ ਹੀ ਤਾਂ ਨਾਂ ਪੜ੍ਹਦੇ ਬਰੈਂਪਟਨ ਤੋਂ ਦੋਵਾਂ ਨੇ ਅੱਜ ਡਰੱਗ ਫੜੀ ਗਈ, ਦੋਵਾਂ ਨੇ ਅੱਜ ਟਰੱਕ ਚੋਰੀ ਕਰ ਲਿਆ, ਦੋਵਾਂ ਨੇ ਅੱਜ ਆਹ ਕਰ ਲਿਆ, ਦਸਾਂ ਨੇ ਅੱਜ ਐਉਂ ਕਰ ਲਿਆ, ਪੇ ਮਾਰ ਲਈ ਜੋ ਮਤਲਬ ਉਹਦੇ 'ਚ ਇਕੱਲੇ ਬੱਚਿਆਂ ਦਾ ਕਸੂਰ ਨਹੀਂ ਗਾ, ਜਿਹੜੇ ਵੱਡੇ ਅਡਲਟ ਨੇ ਜਿਨ੍ਹਾਂ ਨੇ ਉਹਨਾਂ ਨੂੰ ਯੂਜ਼ ਕਰ ਰਹੇ ਆ।
ਪੇ ਮਾਰ ਲਈ, ਪੇ ਦਾ ਵੀ ਬੜਾ ਮੁੱਦਾ,
ਹੁਣ ਜੇ ਚੋਰੀ ਕਰਕੇ ਕਾਰ ਜਿਹਨੂੰ ਵੇਚ ਰਹੇ ਆ, ਉਹ ਤਾਂ ਬੱਚੇ ਨਹੀਂ ਗੇ।
ਹਾਂ, ਇਹ ਬਹੁਤ ਵੱਡੀ ਗੱਲ ਆ।
ਤੇ ਜੇ ਉਹ ਉਹਨਾਂ ਨੂੰ ਮੌਕਾ ਹੀ ਨਾ ਦੇਣ, ਕੋਈ ਕਾਰ ਉਹਨਾਂ ਦੀ ਖਰੀਦੇ ਹੀ ਨਾ, ਤੇ ਉਹ ਕਿਉਂ ਚੋਰੀ ਕਰਨਗੇ? ਉਹ ਪਹਿਲਾਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਹ ਕਾਰ ਕਰਕੇ ਲਓ ਚੋਰੀ, ਇੰਨੇ ਪੈਸੇ ਤੁਹਾਨੂੰ ਮਿਲਣਗੇ। ਜੇ ਕਿਸੇ ਨੂੰ 15 ਤੁਹਾਨੂੰ ਕੋਈ ਪੁੱਛੂਗਾ ਨਹੀਂ ਬਾਅਦ ਚ, ਤੁਸੀਂ ਵੀ ਅੱਧੇ ਘੰਟੇ ਕਾਰ ਚੋਰੀ ਕੀਤੀ, ਤੁਹਾਨੂੰ ਡਾਲਰ 2000 ਬਣ ਗਿਆ, ਤੇ ਉਹ ਕਿਹਦਾ ਦਿਮਾਗ ਖਰਾਬ ਨਹੀਂ ਹੋਊਗਾ? ਇਹਦੇ 'ਚ ਇਕੱਲਾ ਬੱਚਿਆਂ ਦਾ ਕਸੂਰ ਨਹੀਂ ਹੈਗਾ, ਅਡਲਟ ਦਾ ਵੀ ਕਸੂਰ ਹੈ। ਇੱਥੇ ਦੇ ਜਿਹੜੇ ਬੰਦੇ ਜਿਹੜੇ ਇਹ ਕੰਮ 'ਚ ਰੁੱਝੇ ਨੇ ਉਹਨਾਂ ਦਾ ਵੀ ਕਸੂਰ ਹੈ। ਤੇ ਸਾਨੂੰ ਸਾਰਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਜਿਹੜੇ ਹੁਣ ਅਬਿਊਜ਼ ਕਰਦੇ ਕਿ ਕੰਮ ਕਰਾ ਲਿਆ, ਪੈਸੇ ਨਹੀਂ ਦਿੱਤੇ, ਉਹ ਬੱਚਿਆਂ ਦੇ ਮਾਈਂਡ ਸੈਟ ਕੀ ਹੋਊਗਾ? ਹੁਣ ਕਿੰਨੇ ਕੰਪਨੀਆਂ, ਟਰੱਕਿੰਗ ਕੰਪਨੀਆਂ ਜਿਹੜੀਆਂ ਆਪ ਪੈਸੇ ਬਣਾ ਕੇ ਇੱਥੋਂ ਪੈਸੇ ਬਾਹਰ ਕੱਢ ਲਏ, ਫਿਰ ਪੈਸੇ ਲੈਂਦੇ, ਨਵੀਆਂ ਕੰਪਨੀਆਂ ਚਲੋਈਆਂ, ਨਕਲੀ ਬੈਂਕਰਪਸੀਆਂ ਕਰਤੀਆਂ ਕਈਆਂ ਨੇ, ਤੇ ਡਰਾਈਵਰਾਂ ਦੇ, ਓਨਰ ਆਪਰੇਟਰਾਂ ਦੇ ਪੈਸੇ ਮਾਰ ਲਏ।
ਉਹ ਪੈਸੇ ਦਿੱਤੇ
ਉਹ ਤਾਂ ਗਰੀਬਾਂ ਨੇ ਕੰਮ ਕੀਤਾ ਸੀ, ਉਹਨਾਂ ਦਾ ਕੀ ਕਸੂਰ ਸੀ?
ਜਿੱਦਾਂ ਹੁਣ ਤੁਸੀਂ ਇਹ ਗੱਲ ਕੀਤੀ ਤੁਸੀਂ ਤੇ 1987 ਵਿੱਚ ਆਏ ਸੀਗੇ, ਤੇ ਮਤਲਬ ਵੀ ਤੁਸੀਂ ਸੋਚਿਆ ਸੀਗਾ ਕਿ 40-50 ਸਾਲ ਬਾਅਦ ਜਾ ਕੇ ਫੇਰ ਕਨੇਡਾ ਫੇਰ ਸ਼ਾਇਦ ਮਤਲਬ ਉਦਾਂ ਦਾ ਹੋ ਜਾਊਗਾ?
ਇਹ ਸਾਰਾ ਕੁਝ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਮਾੜੀ ਹੈ। ਕਦੀ ਨਹੀਂ ਸੋਚਿਆ ਸੀ, ਕਦੀ ਨਹੀਂ ਸੋਚਿਆ। ਹੁਣ ਵੀ ਅਜੇ
ਕਿਉਂਕਿ ਤੁਸੀਂ ਤਾਂ ਚੰਗਾ ਦੇਖ ਕੇ ਆਏ ਸੀ ਨਾ ਉਰੇ।
ਚੰਗਾ ਸੀ ਦੇਖੇ ਜੀ, ਅਸੀਂ ਚੰਗਾ ਹੰਡਾਇਆ।
ਹਾਂ, ਅੱਛਾ ਜੀ।
ਹਾਂਜੀ, ਇਹ ਸਾਨੂੰ ਕੈਨੇਡਾ ਨਾਲ ਕੋਈ ਕੰਪਲੇਨ ਨਹੀਂ।
ਹੂੰ ਹੂੰ
ਗੋਰਿਆਂ ਨੇ ਸਾਡੀ ਉੱਥੇ ਤੁਸੀਂ ਆਪਾਂ ਇੰਨੀ ਸਾਡੀ ਮਦਦ ਕੀਤੀ, ਜਿੱਦਾਂ ਅਸੀਂ ਆਪਾਂ ਇੱਥੇ ਇੱਕ ਅਚਾਨਕ ਬੰਦੇ ਆ ਜਾਣ, ਆਹ ਸਾਰੇ ਘਰ ਆਪਦੇ ਘਰਾਂ 'ਚੋਂ ਚੀਜ਼ਾਂ ਲਿਆ ਲਿਆ ਕੇ ਸਾਨੂੰ ਖਵਾਈਆਂ, ਸਾਨੂੰ ਬਾਅਦ 'ਚ ਵੀ ਮਿਲਦੇ ਗਿਲਦੇ ਰਹੇ।
ਹੂੰ ਹੂੰ ਹੂੰ
ਫਿਰ ਅਸੀਂ 2004 'ਚ ਵੀ ਗਏ ਉਹਨਾਂ ਨੂੰ ਮਿਲਣ ਉੱਥੇ ਸਾਰਿਆਂ ਨੂੰ, ਅਤੇ ਹੁਣ ਅਸੀਂ ਆ ਫਿਰ ਪਿਛਲੇ ਸਾਲ ਮਿਲ ਕੇ ਆਏ ਹਾਂ, 40 'ਚ ਫਿਰ ਜਾਣਾ।
ਹੂੰ ਜੀ। ਹੂੰ ਹੂੰ ਹੂੰ
ਮਤਲਬ ਅਸੀਂ ਵੀ ਉਹਨਾਂ ਨੂੰ ਭੁੱਲੇ ਨਹੀਂ ਅਤੇ ਉਹ ਵੀ ਸਾਨੂੰ ਭੁੱਲੇ ਨਹੀਂ।
ਕਿਆ ਬਾਤ ਹੈ, ਇੱਕ ਪਿਆਰ, ਰਿਸਪੈਕਟ।
ਇੱਕ ਪਿਆਰ ਉਸ ਏਰੀਏ ਨਾਲ ਹਾਂਜੀ ਸਾਡਾ ਹੋ ਗਿਆ।
ਹੂੰ ਹੂੰ ਹੂੰ
ਅਤੇ ਜਿਹੜਾ ਹੁਣ ਮਾਹੌਲ ਚੱਲ ਰਿਹਾ ਇਹਦਾ ਕਨਫਿਊਜ਼ ਜਿਹਾ ਕਰੀ ਜਾਂਦਾ ਸਾਨੂੰ ਵੀ ਯਾਰ ਇਹ ਕੈਨੇਡਾ ਇੱਦਾਂ ਵੀ ਹੋ ਸਕਦਾ ਜਿਹੜੇ ਹੁਣ ਹਾਲਾਤ ਨੇ।
ਹੂੰ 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 ਇਹ ਬਹੁਤ ਪੰਜਾਬੀਆਂ ਦੇ ਸਵਾਲ ਨੇ, ਪਰ ਬੋਲਦਾ ਕੋਈ ਕੋਈ ਆ।
ਅਤੇ ਜੀ ਬੋਲਦੇ ਅਸੀਂ ਤਾਂ ਬੋਲਦੇ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਆ, ਇਹ 'ਚ ਇਹ ਕਿਸੇ ਨੂੰ ਕਿਸੇ ਵੱਲ ਉਂਗਲੀ ਨਾ ਕਰੋ।
ਹੂੰ
ਹਰੇਕ ਬੰਦਾ ਇਹ ਸੋਚੇ ਕਿ ਮੈਂ ਕੀ ਚੰਗਾ ਕਰ ਸਕਦਾ ਤਾਂ ਚੰਗਾ ਹੋਊਗਾ।
ਹੂੰ ਹੂੰ
ਜੇ ਮੈਂ ਕਹਾਂ ਕਿ ਤੁਸੀਂ ਸੁਧਰੋ, ਮੈਂ ਜੋ ਮਰਜ਼ੀ ਕਰਾਂ, ਮੈਂ ਤਾਂ ਡਰੱਗ ਵੇਚੀ ਜਾਵਾਂ, ਵੱਡੀਆਂ ਵੱਡੀਆਂ ਕੰਪਨੀਆਂ ਖੋਲ੍ਹੀ ਜਾਵਾਂ, ਵੱਡੇ ਟਰੱਕ ਘਰ ਲਈ ਜਾਵਾਂ ਅਤੇ ਉੱਦਾਂ ਭਾਸ਼ਣ ਦੇਵਾਂ ਵੀ ਬੱਲੇ ਵੀ ਆਹ ਨਿਆਣਿਆਂ ਦਾ ਕਸੂਰ ਆ ਜੀ, ਉਹਨਾਂ ਦਾ ਕਸੂਰ ਹੈ।
ਹੂੰ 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 ਹੂੰ
ਨਿਆਣਿਆਂ ਦਾ ਕਸੂਰ ਬਹੁਤ ਥੋੜ੍ਹਾ ਹੈ, ਇੱਥੇ ਵੱਡੀਆਂ ਮੱਛੀਆਂ ਜਿਹੜੀਆਂ ਨਾ ਉਹਨਾਂ ਦਾ ਕਸੂਰ ਜ਼ਿਆਦਾ ਹੈ।
ਹੂੰ ਉਹਨਾਂ ਦਾ ਕਸੂਰ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ, ਉਹ ਤਾਂ ਪੈਸੇ ਦੇ ਕੇ ਆ ਗਏ ਇੱਥੇ ਪੜ੍ਹਾਈ ਕਰਨ ਆਏ।
ਅਤੇ ਹਾਂ
ਹੁਣ ਜਿਹੜਾ ਗਾਂਹ ਜੋ ਦੱਸਣਾ ਉਹ ਤਾਂ ਮਤਲਬ ਜਿਹੜੇ ਇੱਥੇ ਪੁਰਾਣੇ ਲੋਕ ਆ ਜਾਂ ਜਿਹੜੇ ਗਲਤ ਅਨਸਰ ਨੇ, ਉਹ ਤਾਂ ਮਤਲਬ ਉਹਨਾਂ ਨੂੰ ਦੱਸਣਾ ਪੈਣਾ, ਹੈ ਨਾ।
ਉਹਨਾਂ ਨੂੰ ਦੱਸਣਾ ਪੈਣਾ। ਜੇ ਉਹਨਾਂ ਨੂੰ ਆਉਂਦਿਆਂ ਨੂੰ ਕੋਈ ਮਤਲਬ ਸੈੱਟ ਲਾਈਫ ਹੋ ਜੇ, ਕੰਮ ਕੁਮ ਸਹੀ ਮਿਲ ਜੇ, ਤਾਂ ਉਹ ਬਹੁਤ ਘੱਟ ਬੱਚੇ, ਕੋਈ ਬੱਚਾ ਹੀ ਹੈ ਜਿਹੜਾ ਵਿਗੜੂਗਾ।
ਹੂੰ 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 ਇਹ ਬਹੁਤ ਵੱਡੀ ਗੱਲ ਆ।
ਹਾਂਜੀ, ਕਿਉਂਕਿ ਉਹਦਾ ਪੜ੍ਹਨ ਆਏ ਆ ਅਤੇ ਜ਼ਿੰਦਗੀ ਸਵਾਰਨ ਆਏ ਆ, ਅਤੇ ਜਿਹੜੇ ਉਹਨਾਂ ਨੂੰ ਬ੍ਰੇਨ ਵਾਸ਼ ਕਰਦੇ ਆ ਕਿ ਉਹ ਕੋਈ ਗੱਲ ਨਹੀਂ, ਤੂੰ ਕੰਮ 'ਤੇ 2 ਮਹੀਨੇ 'ਚ ਕਮਾਏਂਗਾ 2000 ਆ, ਤੈਨੂੰ 15 ਮਿੰਟਾਂ 'ਚ 2000 ਦਵਾ ਦਿੰਦੇ ਆ, ਉਹ ਬੰਦਿਆਂ ਦੀ ਫੜਨ ਦੀ ਲੋੜ ਆ।
ਹੂੰ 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 ਹੂੰ
ਉਸੇ ਪਿੱਛੇ ਕਿ ਲਿਬਰਲ ਪਾਰਟੀ ਫੇਲ ਹੋਈ ਹੈ ਕਿ ਵੱਡੀਆਂ ਮੱਛੀਆਂ ਨੂੰ ਨਹੀਂ ਫੜਿਆ।
ਹੂੰ
ਜਿੱਦਾਂ ਆਪਾਂ ਹੁਣ ਪੰਜਾਬ 'ਚ ਵੀ ਡਰੱਗ ਦੀ ਗੱਲ ਕਰਦੇ ਹਾਂ, ਵੱਡੀਆਂ ਮੱਛੀਆਂ ਨੂੰ ਨਹੀਂ ਕੋਈ ਫੜਦਾ, ਛੋਟੀਆਂ ਨੂੰ ਫੜ ਛੋਟੀਆਂ ਦੇ ਘਰ ਢਾਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹੂੰ ਛੋਟਿਆਂ ਦੇ ਘਰ ਢਾਈ ਜਾਂਦੇ ਭਗਵੰਤ ਮਾਨ ਸਾਹਿਬ। ਹੂੰ ਹੂੰ
ਉਹੀ ਹਾਲ ਇੱਥੇ ਵੀ ਹੈਗਾ, ਵੱਡੀਆਂ ਮੱਛੀਆਂ ਨੂੰ ਕੋਈ ਨਹੀਂ ਫੜਦਾ। LMI ਰੱਜ ਕੇ ਲੁੱਟਿਆ ਇੱਥੇ, ਉਹ ਕਿਹਨੇ ਲੁੱਟਿਆ?
ਓਏ ਹੋਏ ਹੋਏ। ਹੂੰ
ਉਹ ਕੋਈ ਸਟੂਡੈਂਟਾਂ ਨੇ ਥੋੜ੍ਹੀ ਲੁੱਟਿਆ।
ਹੂੰ
ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਜਿਨ੍ਹਾਂ ਨੇ ਮਤਲਬ ਜਿਹੜੇ ਸਟੂਡੈਂਟ ਨੂੰ ਅੱਜ ਕਿਸੇ ਨੇ ਲੁੱਟਿਆ, ਇੱਕ ਇੱਕ LMI ਉਹਨਾਂ ਨੂੰ 75-75 ਹਜ਼ਾਰ ਡਾਲਰ 'ਚ ਪਈ ਆ।
ਵਾਹਿਗੁਰੂ। ਹੂੰ
ਪਹਿਲਾਂ ਕੈਸ਼ ਪੈਸੇ ਲਏ ਆ, ਫਿਰ ਉਹਦੇ ਉੱਤੇ ਟੈਕਸ ਦੇ ਪੈਸੇ ਲਏ ਆ, ਫਿਰ ਕੀ ਕੀ ਉਹਨਾਂ ਤੋਂ ਫੀਸਾਂ ਲਈਆਂ, ਮਾੜੇ ਫੇਰ ਸਟੂਡੈਂਟ।
ਹੂੰ ਟੈਕਸ ਦਿੱਤਾ, ਹਾਂ। ਮਾੜੇ ਫੇਰ ਸਟੂਡੈਂਟ।
ਅਤੇ ਉਹਨਾਂ ਨੂੰ ਜਿਹੜੇ ਬੰਦੇ ਨੇ ਐਦਾਂ ਔਖਾ ਹੋ ਕੇ ਕੀਤਾ, ਉਹ ਆ ਸੋਚੂਗਾ ਹੀ ਕੱਲ੍ਹ ਨੂੰ ਜਦੋਂ ਸੈੱਟ ਹੋ ਗਿਆ, ਯਾਰ ਮੈਂ ਵੀ ਆਪਦੇ ਪੈਸੇ ਵਾਪਸ ਲਵਾਂ।
ਹੂੰ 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 ਹਾਂ, ਕਿਉਂਕਿ ਯੂਨੀਵਰਸ ਹੈ ਨਾ, ਘੁੰਮ ਕੇ ਆਉਣਾ ਸੀ।
ਅਤੇ ਜੇ ਉਹ ਫ੍ਰੀ 'ਚ, ਹਾਂ, ਅਤੇ ਜੇ ਉਹਨੂੰ ਹੈਲਪ ਮਿਲੀ ਹੁੰਦੀ, ਫ੍ਰੀ 'ਚ LMI ਮਿਲੀ ਹੁੰਦੀ, ਹੁਣ ਉਹ ਗਾਂਹ ਉਹ ਵੀ ਹੈਲਪ ਕਰਦਾ।
ਹੂੰ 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 ਹੂੰ
ਇਹਦੇ ਵਿੱਚ ਸਾਰੀ ਸਾਡੀ ਕਮਿਊਨਿਟੀ ਦਾ ਕਸੂਰ ਆ, ਕਿਸੇ ਇੱਕ ਦਾ ਨਹੀਂ।
ਹੂੰ ਹੂੰ ਹੂੰ
ਥੋੜੇ ਬੰਦੇ ਆ ਜਿਹੜੇ ਬੁਰੇ ਉਹਨਾਂ ਦਾ ਇਹ ਨਹੀਂ ਕਿ ਮਤਲਬ ਜਿਹੜੇ ਉਹਨੂੰ ਮਤਲਬ ਦੱਬ ਰਹੇ ਆ। ਸਾਨੂੰ ਇਹ ਰੌਲਾ ਪਾਉਣਾ ਚਾਹੀਦਾ, ਆਸੇ-ਪਾਸੇ ਕਹਿਣਾ ਚਾਹੀਦਾ ਵੀ ਜੇ ਤੁਸੀਂ ਵੇਖਦੇ ਆ ਕਿਤੇ ਗਲਤ ਗੱਲ, ਵੀ ਇਹ ਗਲਤ ਨਹੀਂ ਹੋਣੀ ਚਾਹੀਦੀ।
ਵੀ ਚੰਗੇ ਨੂੰ ਚੰਗਾ ਕਹੋ, ਮਾੜੇ ਨੂੰ ਮਾੜਾ। ਉਹ ਆਪਣੀ ਕਮਿਊਨਿਟੀ 'ਚ ਘਟ ਗਿਆ ਬਹੁਤ, ਘਟ ਗਿਆ।
ਮਾੜਾ ਕਹੋ। ਘਟ ਗਿਆ ਬਹੁਤ। ਜਿਹੜੇ ਬੰਦੇ ਹੁਣ ਇਦਾਂ ਦੇ ਕੰਮ ਕਰਦੇ ਨੇ, ਉਹ ਹਜੇ ਵੀ ਮਤਲਬ ਆਪਣੇ ਆਪ ਕਮਿਊਨਿਟੀ ਦੇ ਵਿੱਚ ਬੜੇ ਸਰਮੋਰ ਤੁਰੇ ਫਿਰਦੇ ਨੇ, ਉਹਨਾਂ ਨੂੰ ਸਨਮਾਨਿਤ ਹੋ ਰਿਹਾ, ਉਹਨਾਂ ਨੂੰ ਮਤਲਬ ਜਿੱਥੇ ਜਾਂਦੇ ਨੇ ਉਹਨਾਂ ਨੂੰ ਲੋਕੀ ਤਾੜੀਆਂ ਮਾਰਦੇ ਨੇ।
ਹਾਂ। ਹੂੰ ਹੂੰ
ਇਹ ਗਲਤ ਗੱਲ ਹੋ ਗਈ।
ਹੂੰ। ਗਲਤ ਗੱਲ ਹੋ ਗਈ।
ਮਾੜੇ ਨੂੰ ਪਛਾਣ ਕੇ ਉਹ ਤੋਂ ਦੂਰ ਨਹੀਂ ਹੋਏ।
ਹੂੰ।
ਠੀਕ ਹੈ, ਪਹਿਲਾਂ ਆਪਾਂ ਪਿੰਡਾਂ 'ਚ ਹੁੰਦਾ ਸੀ ਕਿ ਉਹਦਾ ਹੁੱਕਾ ਪਾਣੀ ਬੰਦ ਕਰ ਦਿੰਦੇ ਜਿਹੜਾ ਪੁੱਠੇ ਕੰਮ ਕਰਦਾ ਸੀਗਾ, ਹਾਂ ਵੀ ਉਹਦੇ ਨਾਲ ਮਿਲਣਾ ਵਰਤਣਾ ਨਹੀਂ।
ਹਾਂ, ਵੀ ਨਹੀਂ ਜਾਣਾ ਨਹੀਂ ਉਹਨਾਂ ਦੇ। ਰਿਸ਼ਤੇਦਾਰ ਵੀ ਨਹੀਂ ਜਾਂਦੇ ਸੀ।
ਹਾਂਜੀ, ਤੇ ਹੁਣ ਅੱਜ ਕੱਲ੍ਹ ਵੇਖਦਾ ਵੀ ਗੱਲ ਹੀ ਚੰਗੀ ਗੱਡੀ ਵਾਲੇ ਨਾਲ ਕਰਦੇ ਆ ਤੇ ਮਾੜੀ ਗੱਡੀ ਵਾਲੇ ਨਾਲ ਕਹਿੰਦਾ ਲੈ ਇਹ ਤਾਂ ਐਵੇਂ ਤੁਰਿਆ ਫਿਰਦਾ, ਇਹਦਾ ਕੀ ਹੈ।
ਹਾਂ। ਹੂੰ
ਸਾਡੀ ਜਿਹੜੀ ਸੋਚ ਬਦਲ ਗਈ ਹੈ ਨਾ, ਫੋਕਾਪਨ ਆ ਗਿਆ, ਟੌਰ ਹੋ ਗਿਆ, ਲਾਲਚ ਹੋ ਗਿਆ, ਇਹ ਸਾਡੀ ਕਮਿਊਨਿਟੀ ਨੂੰ ਬਹੁਤ ਥੱਲੇ ਲੈ ਰਹੀ।
ਹੂੰ ਹੂੰ ਹੂੰ
ਪਰ ਜਿੱਦਾਂ ਅਸੀਂ ਇੰਨੇ ਮਿਹਨਤੀ ਸੀਗੇ, ਬਹਾਦਰ ਸੀਗੇ, ਉਹ ਸਾਡੀਆਂ ਚੀਜ਼ਾਂ ਜਿਹੜੀਆਂ ਸਾਡੇ ਪੁਰਖਿਆਂ ਨੇ ਕੀਤੀਆਂ ਸੀ ਉਹ ਅਸੀਂ ਮਿਟਾ ਰਹੇ ਹਾਂ।
ਹੂੰ। ਖੁੰਝ ਗਈ।
ਅਸੀਂ ਤਾਂ ਆਪਦੇ ਨਿਆਣੇ ਦੱਸਣੇ ਕਿ ਸਾਡੇ ਪੁਰਖ ਆਹ ਕਰਦੇ, ਕਿ ਸਾਡੇ ਨਿਆਣੇ ਕੀ ਦੱਸਣਗੇ ਕਿ ਸਾਡੇ ਪੁਰਖਾਂ ਨੇ ਕਨੇਡਾ ਜਾ ਕੇ ਕੀ ਕੀਤਾ, ਜਿਹੜੀ ਸਾਡਾ ਟਾਈਮ ਚੱਲ ਰਿਹਾ ਵੀ ਇਹਨਾਂ ਨੇ ਡਰੱਗਾਂ ਵੇਚੀਆਂ, ਇਹਨਾਂ ਨੇ LMIA ਵੇਚੀਆਂ, ਇਹਨਾਂ ਨੇ ਲੋਕਾਂ ਨੂੰ ਲੁੱਟਿਆ।
ਹੂੰ ਹੂੰ। ਓਏ ਹੋਏ। ਹੂੰ ਹੂੰ ਹੂੰ
ਇਹੀ ਦੱਸਣਾ ਪਊਗਾ, ਕਿਉਂਕਿ ਜਦੋਂ ਉਹਨਾਂ ਨੇ ਜਾ ਕੇ ਗੂਗਲ ਤੇ ਚੈੱਕ ਕਰਨਾ ਵੀ ਇਸ ਟਾਈਮ ਤੇ ਕਿੰਨੇ ਬੰਦੇ ਅਰੈਸਟ ਹੋਏ, ਪੰਜਾਬੀ ਰਮਨਦੀਪ ਸਿੰਘ, ਸ਼ਮਨਦੀਪ ਸਿੰਘ, ਉਹੀ ਨਾਂ ਆਉਣੇ ਆ।
ਹੂੰ ਹੂੰ ਹੂੰ।
ਤੇ ਸਿੰਘ ਗੋਤ, ਹਾਂਜੀ।
ਸਿੰਘ ਫਿਰ ਗੋਤ ਗੋਤ ਪਿੱਛੇ ਲੱਗਦੇ ਆ।
ਤੇ ਇਸ ਚੀਜ਼ਾਂ ਜਿਹੜੀਆਂ ਇਹ ਹੈ, ਮਤਲਬ ਸਾਨੂੰ ਸੋਚਣ ਦੀ ਲੋੜ ਹੈ।
ਹੂੰ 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 ਹੂੰ
ਤੇ ਜਿਹੜੇ ਬੱਚੇ ਆ ਰਹੇ ਉਹਨਾਂ ਨੂੰ ਮੈਂ ਤਾਂ ਇਹੀ ਕਹੂੰਗਾ, ਅਸੀਂ ਤਾਂ ਹਮੇਸ਼ਾ ਕੋਸ਼ਿਸ਼ ਵੀ ਕਰਦੇ ਹਾਂ, ਸਾਡੀ ਇੱਕ ਸੰਸਥਾ ਵੀ ਬਣੀ ਹੋਈ ਹੈ ਕਿ ਹਰ ਚੀਜ਼ ਦਾ ਹੱਲ ਹੈ, ਕੋਸ਼ਿਸ਼ ਕਰੋ ਕਿਤੇ ਨਾ ਕਿਤੇ ਹੈਲਪ ਲੈਣ ਦੀ।
ਹੂੰ ਹੂੰ ਹੂੰ
ਜਿਹੜੇ ਚੰਗੇ ਬੱਚੇ ਆ ਉਹਨਾਂ ਨੂੰ ਕੈਨੇਡਾ ਕੱਢਣ ਨਹੀਂ ਲੱਗਿਆ।
ਹੂੰ
ਮਤਲਬ ਮੈਂ ਹੁਣ ਇਮੀਗ੍ਰੇਸ਼ਨ ਤਾਂ ਲੱਗਾ ਨਹੀਂ, ਨਾ ਕੋਈ ਮੈਂ ਇਹ ਗੱਲ ਪੱਕੀ ਆ, ਪਰ ਜੋ ਅਸੀਂ ਵੇਖਦੇ ਹਾਂ ਕਿ ਬੰਦਿਆਂ ਦੀ ਇੱਥੇ ਲੋੜ ਆ, ਤੇ ਜਿਹੜਾ ਕੋਈ ਬੰਦਾ ਸਹੀ ਹੋਊਗਾ, ਕੋਈ ਕ੍ਰਾਈਮ ਨਹੀਂ ਕਰੂਗਾ, ਔਖਾ ਸੌਖਾ ਟਾਈਮ ਕੱਢ ਲੂਗਾ, ਉਹਦੇ ਚਾਂਸਸ ਹੈਗੇ ਆ ਕਿ ਉਹਨੂੰ ਗੌਰਮੈਂਟ ਇਹਦੇ ਪੱਕਿਆਂ ਕਰੂਗੀ।
ਹੂੰ ਹੂੰ। ਲੋੜ ਆ। ਹੂੰ ਹੂੰ
ਤੇ ਜਿਹਨੇ ਕੋਈ ਸ਼ਾਰਟਕਟ ਲੈ ਲਿਆ ਵੀ ਮੈਂ ਹੁਣ ਫਟਾਫਟ ਪੱਕਾ ਹੋ ਜਾਂ, ਕੋਈ ਪੁੱਠੇ ਸਿੱਧੇ ਕੰਮ ਕਰ ਲਏ, ਉਹਦੇ ਚਾਂਸਸ ਘੱਟ ਨੇ, ਉਹ ਫਿਰ ਪਿੱਛੇ ਜਾਊਗਾ।
ਹੂੰ ਹੂੰ ਹੂੰ। ਜਿੱਦਾਂ ਬਾਬਾ ਜੀ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਵੀ ਜਿੱਦਾਂ ਇੱਕ ਘਰ ਤੋਂ ਲੋਕੀ ਇੱਥੇ ਕਈ ਕਹਿੰਦੇ ਵੀ ਸਾਡੇ ਜੀ 10 ਘਰ ਆ, ਹਨਾ, ਵੀ ਟੋਰਾਂਟੋ 'ਚ ਲਾ ਲਓ, ਜਾਂ ਇੱਕ ਟਰੱਕ ਪਾਇਆ ਸੀ ਉਹ ਤੋਂ ਅਸੀਂ 10 ਟਰੱਕ ਬਣਾ ਲਿਆ ਜਾਂ 100 ਟਰੱਕ ਬਣਾ ਲਿਆ, ਉਹ ਇੱਕ ਮਿਹਨਤ ਦੀ ਕਮਾਈ ਨਾਲ ਬਣਦਾ ਜਾਂ ਫਿਰ ਉਹਦੇ 'ਚ ਕੋਈ 2 ਨੰਬਰ ਦਾ ਹੋਊਗਾ?
ਹਾਂਜੀ। ਨਹੀਂ, ਦੋ ਨੰਬਰ ਦਾ ਹੀ ਆ ਉਹ ਕੰਮ ਬਾਹਲਾ ਤਾਂ।
ਹੂੰ
ਉਹ ਮਿਹਨਤ ਦੀ ਨਹੀਂ ਕਮਾਈ ਹੈਗੀ ਐਸਾ। ਅਸੀਂ ਤਾਂ ਨਹੀਂ ਇਹਨਾਂ ਕੋ ਕਰ ਸਕੇ ਅੱਜ ਤੱਕ।
ਹੂੰ ਹੂੰ ਹੂੰ
ਸਾਨੂੰ ਤਾਂ ਕਿੰਨਾ ਚਿਰ ਹੋ ਗਿਆ ਇੱਥੇ, 40 ਸਾਲ ਹੋ ਗਏ ਆਇਆਂ ਨੂੰ। ਅਸੀਂ ਤਾਂ ਜਿਹੜੀ ਮਿਹਨਤ ਦੀ ਕਮਾਈ ਕੀਤੀ, ਸਾਡੇ ਕੋਲ ਤਾਂ ਆਹ ਦੋ ਘਰ ਹੀ ਆ ਇੱਥੇ।
ਹੂੰ ਹੂੰ। ਤੇ ਤੁਹਾਡਾ ਕੀ ਕਹਿਣਾ ਜੀ?
ਮੇਰਾ ਕਹਿਣਾ ਹੈਗਾ ਕਿ ਇਹ ਹੋ ਵੀ ਸਕਦਾ, ਪਰ ਜੇ ਹੁਣ ਸੋਚੋ ਤੁਸੀਂ ਕੋਈ ਉਹਦੇ 'ਚ ਹੁੰਦਾ ਕਿ 100 ਬੰਦਾ ਇੱਥੇ ਆਇਆ, ਦੋਵਾਂ ਨੇ ਬਹੁਤ ਚੰਗੀ ਕਮਾਈ ਕਰਕੇ ਬਣਾ ਲਿਆ, ਕਿਉਂਕਿ ਅਮੀਰ ਪਹਿਲਾਂ ਵੀ ਰਹੇ ਨੇ, ਅਗਾਂਹ ਵੀ ਹੁੰਦੇ ਨੇ ਸਰ।
ਹੂੰ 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 ਹੂੰ। ਜੀ ਜੀ ਜੀ।
ਪਰ ਜਿਹੜੇ ਹੁਣ ਬਹੁਤ ਜ਼ਿਆਦਾ ਲੋਕੀ ਹਰੇਕ ਹੀ ਦਿਸੀ ਜਾਂਦਾ ਅਮੀਰ, ਤੇ ਟਾਈਮ ਦੇ ਨਾਲ ਵੀ ਕਿਸੇ ਨੇ, ਹੁਣ ਮੇਰੇ ਕੋਲੇ 10 ਟਰੱਕ ਨੇ ਤੇ ਮੇਰੇ ਕੋਲੇ 10 ਸਾਲਾਂ 'ਚ ਮਸੀਂ 15 ਹੋਏ ਨੇ ਤੇ ਉਹਨੇ 50 ਕਰ ਲਏ, ਕੁਛ ਨਾ ਕੁਛ ਤਾਂ ਗੜਬੜ ਕਿਤੇ ਹੈ।
ਹੂੰ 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 ਗੜਬੜ ਤਾਂ ਹੈ।
ਹਾਂ, ਕਿਤੇ ਨਾ ਕਿਤੇ ਇੰਨਾ ਮਤਲਬ ਵੱਡੀਆਂ ਗੱਡੀਆਂ ਇੰਨੇ ਕਰਨ ਵਾਲੇ, ਕਿਸੇ ਨਾ ਕਿਤੇ ਦਾ ਮਾਮਲਾ ਗੜਬੜ ਹੈ।
ਮਾਮਲਾ ਗੜਬੜ ਆ।
ਕਹਿੰਦਾ ਕਈ ਕਹਿੰਦੇ ਯਾਰ 19 ਚ ਮੈਂ ਆਇਆ ਸੀਗਾ, ਮੇਰੇ 2 ਘਰ ਹੋ ਗਏ ਤੇ 4 ਮੇਰੇ ਟਰੱਕ ਸੀਗੇ, ਮੈਂ ਕੀਤਾ ਕੀ ਆ ਕੇ? ਉਹ ਕਹਿੰਦੇ 2 ਕੁ ਸਾਲ ਜੀ ਉਹ ਚਲਾਇਆ ਸੀਗਾ, ਆਪਣੇ ਟਰੱਕ ਚਲਾਇਆ ਸੀ।
ਆਹ ਉਹ ਗੇੜੇ
ਵੀ ਕੀ ਮਤਲਬ 2 ਸਾਲ ਦੀ ਕਮਾਈ ਦੇ ਨਾਲ ਇੰਨਾ ਕੁਝ ਆਪਾਂ ਕਰ ਲਿਆ।
ਦੇਖੋ, ਤਾਂ ਹੁਣ ਆਪਾਂ ਇੱਥੇ ਰਹਿੰਦੇ ਹਾਂ ਤਾਂ ਆਪਾਂ ਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਕੁਛ ਨਾ ਕੁਛ ਤਾਂ ਕਿਤੇ ਗੜਬੜ ਹੈ।
ਹੂੰ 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 ਹੂੰ
ਹੁਣ ਆਪਾਂ ਜਿਹੜੀ ਅਖਬਾਰਾਂ 'ਚ ਖਬਰਾਂ ਰੋਜ਼ ਵੇਖਦੇ ਹਾਂ, ਉਹ ਗੜਬੜ ਦਿਸੀ ਜਾਂਦੀ ਆ।
ਹੂੰ ਹੂੰ
ਇਹ ਤਾਂ ਕੋਈ ਹੈ ਨਹੀਂ ਕਿ ਹਨੇਰਾ ਆ।
ਹੂੰ
ਰੋਜ਼ ਸੁਣਾ ਆਉਣ ਡਏ ਆਪਣੇ ਕੋਲ।
ਹੋਰ ਰੋਜ਼ ਦੇ ਰੋਜ਼ ਟਰੱਕ ਫੜਿਆ ਗਿਆ ਬਾਰਡਰ 'ਤੇ।
ਹੂੰ ਹੂੰ
ਅੱਜ ਪਿਛਲੇ ਵੀਕ ਦੀ ਗੱਲ ਹੀ ਹੈ, ਆ ਕੱਲ੍ਹ ਜੇ ਲੱਭੀ ਜਾਂਦੇ ਉਹਨੇ ਕਿੰਨੇ 7.5 ਲੱਖ ਦੀ ਚੋਰੀ ਕੀਤੀ ਹੈ, ਕਿੰਨੇ ਦੀ ਇੱਕ ਫੜ ਲਿਆ, ਹਾਂ ਕਿੰਨਾ ਨਾਮ ਰੱਖਿਆ ਹੋਇਆ।
ਹੂੰ ਹੂੰ ਇੱਕ $50,000 ਦਾ ਵੀ ਨਾਮ ਰੱਖਿਆ ਹੋਇਆ ਹੈ ਬਰਾੜ ਸਾਹਿਬ ਤੇ।
ਹਾਂਜੀ ਹਾਂਜੀ, ਤੇ ਉਹ ਫਿਰ ਦਿਸਦਾ ਤਾਂ ਹੈਗਾ ਸਾਨੂੰ, ਪਰ ਸਾਨੂੰ ਇਹ ਹੈ ਚੀਜ਼ ਕਿ ਜੇ ਇਹਨੂੰ ਆਪਾਂ ਮਤਲਬ ਸਾਫ਼ ਕਰਨਾ ਟਾਈਮ ਲੱਗੂਗਾ, ਇੱਕੇ ਪਾਣੀ ਨਾਲ ਸਾਫ਼ ਨਹੀਂ ਹੋਣਾ ਵੀ ਇੱਕੇ ਵਾਰੀ ਡੁਬੋ ਕੇ ਕੱਢ ਦਾਂਗੇ, ਟਾਈਮ ਲੱਗਣਾ, ਹੌਲੀ ਹੌਲੀ ਪਾਣੀ ਸਾਫ਼ ਹੋ ਸਕਦਾ।
ਹੂੰ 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 ਹੂੰ
ਇਹ ਨਹੀਂ ਕਿ ਹੋ ਨਹੀਂ ਸਕਦਾ, ਪਰ ਸਾਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸੋਚਣਾ ਪਊਗਾ ਕਿ ਇੱਕ ਬੰਦੇ ਦੀ ਗਲਤੀ ਨਾਲ ਵੀ ਕਮਿਊਨਿਟੀ ਦਾ ਅਕਸ ਵਿਗੜਦਾ।
ਹੂੰ ਹੂੰ ਹਾਂ, ਇਹ ਮੇਨ ਪੁਆਇੰਟ ਆ। ਹੂੰ
ਜੇ ਕੋਈ ਸੋਚੇ ਕਿ ਮੇਰੇ ਬੁਰਾ ਕਰਨ ਨਾਲ ਡਰੱਗ ਵੇਚਣ ਨਾਲ ਕੀ ਹੋ ਚੱਲਿਆ, ਜਾਂ ਮੈਂ ਨਾ ਵੇਚੀ, ਇਸੇ ਇੱਕ ਹੋਰ ਬੰਦੇ ਕਹਿਣਗੇ ਜੇ ਕਿ ਮੈਂ ਨਾ ਵੇਚੀ ਹੋਰ ਕੋਈ ਵੇਚੂਗਾ।
ਹੂੰ
ਵੀ ਜੇ ਤੂੰ ਇਹ ਸੋਚ ਵੀ ਮੈਂ ਨਹੀਂ ਵੇਚਣੀ, ਹੋਰ ਜਿਹੜਾ ਮਰਜ਼ੀ ਵੇਚੇ, ਵੀ ਮੈਂ ਨਹੀਂ ਮਾੜਾ ਕੰਮ ਕਰਨਾ, ਤੇ ਆਪੇ ਉਹ ਕੰਮ ਘੱਟ ਜਾਊਗਾ।
ਹੂੰ ਹੂੰ ਹਾਂ ਹੂੰ
ਤੇ ਜੇ ਅਸੀਂ ਬਹਾਨਾ ਬਣਾ ਲਿਆ ਵੀ ਮੈਂ ਨਹੀਂ ਵੇਚਣੀ ਤਾਂ ਦੂਜਾ ਵੇਚੂਗਾ, ਇਹ ਕੋਈ ਬਹਾਨਾ ਤਾਂ ਨਹੀਂ ਨਾ ਸਹੀ।
ਹੂੰ ਬਹਾਨਾ ਨਹੀਂ ਸਹੀ। ਹੂੰ। ਤੇ ਜਿਹੜੇ ਜਿਹੜੇ ਹੁਣ ਡਰੱਗ ਦਾ ਕੰਮ ਕਰਦੇ ਹਨਾ, ਉਹਨਾਂ ਨੂੰ ਜਦੋਂ ਪਤਾ ਲੱਗਦਾ, ਪਹਿਲਾਂ ਤਾਂ ਉਹ ਜਦੋਂ ਬੇਰੁਜ਼ਗਾਰੀ ਕਹਿ ਲਓ ਜਾਂ ਇਸ ਵੇਲੇ ਕੰਮ ਹੈ ਹੀ ਨਹੀਂ, ਅਗਲੇ ਫਸ ਜਾਂਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਯਾਰ ਇਹ ਕੰਮ ਤਾਂ ਜ਼ਿਆਦਾ ਡੇਂਜਰਸ ਵੀ ਆ ਤੇ ਮਾੜਾ ਵੀ ਆ, ਤੇ ਉਹ ਵਾਪਸ ਆਉਣਾ ਚਾਹੁੰਦੇ ਆ, ਤੇ ਉਹ ਕਿੱਦਾਂ ਆਉਣ ਫਿਰ?
ਦੇਖੋ, ਵਾਪਸ ਆਉਣ ਲਈ ਟਾਈਮ ਲੱਗਣਾ, ਪਰ ਆ ਸਕਦੇ ਆ।
ਹੂੰ ਹੂੰ
ਉਹਨਾਂ ਨੂੰ ਉਹ ਮਤਲਬ ਜੇ ਹੁਣ ਕਹਿਣ ਵੀ ਇੱਕਦਮ ਅਸੀਂ 100 ਮੀਲ ਪੁੱਠੇ ਚੱਲ ਗਏ ਤੇ ਆਖਣ ਝਪਕੇ ਨਾਲ ਅਸੀਂ ਵਾਪਸ ਆ ਜਾਂਗੇ, ਜਾਂ ਹਾਂ ਜੇ ਮਤਲਬ ਕੋਈ ਵੀ ਜਾਣ ਲਈ ਤਾਂ ਭਾਵੇਂ ਤੇਜ਼ੀ 'ਚ ਗਏ ਹੁਣ, ਆਉਣ ਨੂੰ ਟਾਈਮ ਲੱਗੂਗਾ, ਆ ਸਕਦੇ ਆ, ਉਹਦੇ ਲਈ ਰਾਹ ਹੈਗੇ ਆ, ਹੈਲਪ ਕਰ ਸਕਦੇ ਆ ਸਾਡੀ।
ਹੂੰ ਟਾਈਮ ਲੱਗੂ। ਹੂੰ ਹੂੰ
ਅਸੀਂ ਕਈ ਹੋਰ ਸੰਸਥਾਵਾਂ ਨੇ ਆਪਣੀਆਂ ਜਿਹੜੀਆਂ ਹੈਲਪ ਕਰਦੀਆਂ, ਜੇ ਆਉਣਾ ਚਾਹੁੰਦੇ ਆ ਤਾਂ ਉਹਦੇ 'ਚੋਂ ਪਹਿਲਾਂ ਮਨ ਨੂੰ ਸੈੱਟ ਕਰਨਾ ਪਊਗਾ।
ਹੂੰ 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 ਹਾਂ, ਮਾਈਂਡ ਸੈਟ।
ਇਹ ਨਹੀਂ ਕਿ ਵੀ ਹੁਣ ਉਹ ਲੱਗਿਆ ਵੀ ਹੁਣ ਹੋ ਗਿਆ ਤੇ ਵੀ ਫਸ ਗਏ ਆ ਤੇ ਹੁਣ ਕੋਈ ਹੈਲਪ ਲੈ ਲਈਏ ਤੇ ਮੁੜ ਕੇ ਨਿਕਲ ਕੇ ਫੇਰ ਚੱਲ ਪਈ ਉਸੇ ਕੰਮ ਨੂੰ।
ਹੂੰ ਹੂੰ
ਪਹਿਲਾਂ ਆਪਣਾ ਮਾਈਂਡ ਸੈੱਟ ਕਰਨਾ ਪਊਗਾ।
ਹੂੰ
ਲੋਕੀ ਨਿਕਲਦੇ ਆ, ਜਿੰਨੇ ਆਪਾਂ ਹੁਣ ਪੁਰਾਣੀਆਂ ਕਹਾਵਤਾਂ ਸੁਣਦੇ ਹਾਂ, ਕਿੰਨੇ ਬਦਮਾਸ਼ ਸੀਗੇ ਜਿਹੜੇ ਮੁੜ ਕੇ ਭਗਤ ਬਣ ਗਏ।
ਹੂੰ ਬਿਲਕੁਲ।
ਇਹ ਤਾਂ ਸਾਰਾ ਦੁਨੀਆ ਤੇ ਚੱਲਦਾ ਆਇਆ ਕਦੀ ਵੀ। ਹੁਣ ਕਿਹੜੇ ਹਾਲਾਤ 'ਚ ਬੰਦਾ ਗਿਆ ਇਹ ਵੀ ਡਿਪੈਂਡ ਕਰਦਾ ਵੀ ਉਹਨੇ ਕਿਹੜੀ ਮਜਬੂਰੀ 'ਚ ਗਿਆ, ਸ਼ੌਂਕ ਨਾਲ ਗਿਆ, ਟੌਰ ਬਣਾਉਣ ਲਈ ਗਿਆ, ਫੁਕਰੇਪਨ 'ਚ ਗਿਆ, ਇਹਦੇ ਹਿਸਾਬ ਦੇ ਨਾਲ ਫਿਰ ਉਹਦੀ ਪਿੱਛੇ ਮੁੜਨਾ ਵੀ ਉਹੀ ਹਿਸਾਬ ਉਹਦਾ।
ਹੂੰ ਹੂੰ ਮਜਬੂਰੀ ਸੀ, ਹਾਲਾਤ। ਹੂੰ ਜੀ। ਹੂੰ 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 ਜਿੱਦਾਂ ਹੁਣ ਕੱਲ੍ਹ ਨੂੰ ਵੋਟਾਂ ਨੇ ਹਨਾ, ਤੇ ਵੋਟਾਂ ਦਾ ਰਿਜ਼ਲਟ ਵੀ ਆ ਜਾਣਾ, ਸਰਕਾਰ ਜਿਹੜੀ ਵੀ ਮਰਜ਼ੀ ਬਣੇ, ਤੇ ਸਰਕਾਰ ਤੋਂ ਤੁਸੀਂ ਮਤਲਬ ਕੀ ਚਾਹੁੰਦੇ ਆ ਕਿ ਮਤਲਬ ਜਿਹੜਾ ਕਨੇਡਾ ਤੁਸੀਂ ਅੱਜ ਤੋਂ 40 ਸਾਲ ਪਹਿਲਾਂ ਦੇਖਿਆ ਵੀ ਉਹੋ ਜਿਹਾ ਕਨੇਡਾ ਬਣ ਜਾਵੇ?
ਬਿਲਕੁਲ ਜੀ, ਇੱਥੇ ਕਨੇਡਾ 'ਚ 40 ਘੰਟੇ ਕੰਮ ਕਰੀਦੇ ਸੀ। ਆਹ ਜਿਹੜਾ ਸੈਟਰਡੇ ਸੰਡੇ, ਸੰਡੇ ਦਾ ਬਿਲਕੁਲ ਹੀ ਆਫ ਹੁੰਦਾ ਸੀ, ਈਵਨ ਮਾਲ ਵੀ ਬੰਦ ਹੁੰਦੇ ਸੀਗੇ ਸਾਰੇ।
ਅੱਛਾ ਜੀ।
ਹਾਂਜੀ, ਸਭ ਚੁੱਕ ਬੰਦ ਹੁੰਦਾ ਸੀ, ਲੋਕੀ ਬਸ ਜਰਾੜ ਖੁੱਲੀ ਹੁੰਦੀ ਸੀ, ਇੱਕ ਜਰਾੜ ਸਟਰੀਟ ਇੱਥੇ ਹੈ, ਉੱਥੇ ਰੈਸਟੋਰੈਂਟ ਪੰਜਾਬੀ ਹੁੰਦੇ ਸੀ, ਸਾਰੇ ਜਾਂਦੇ ਉੱਥੇ ਆਪਦਾ ਖਾਂਦੇ ਪੀਂਦੇ ਮੇਲਾ ਕਰਦੇ ਤੇ ਉਹਦੇ ਨਾਲ ਵੀ ਵਧੀਆ ਗੁਜ਼ਾਰਾ ਕਰਦੇ ਸੀ। ਬੈਕ ਹੋਮ ਲੋਕਾਂ ਨੇ ਪੈਲੀਆਂ ਵੀ ਲਈਆਂ ਸੀ, ਕੋਠੀਆਂ ਵੀ ਪਾਈਆਂ ਸੀ, ਠੀਕ ਹੈ, ਤੇ ਰਹਿੰਦੇ ਵੀ ਵਧੀਆ ਸੀ। ਉਦੋਂ ਇੱਦਾਂ ਥੋੜ੍ਹਾ ਜਿਹਾ ਸੀ ਕਿ ਘਰਾਂ ਦਾ ਰਾਈਟ ਵੇ ਨਹੀਂ ਸੀ ਰਸ਼ ਹੁੰਦਾ। ਪਹਿਲਾਂ ਲੋਕ ਆ ਕੇ ਅਪਾਰਟਮੈਂਟਾਂ 'ਚ ਰਹਿੰਦੇ ਤੇ ਫਿਰ ਹੌਲੀ ਹੌਲੀ ਘਰ ਲੈਂਦੇ ਤੇ ਵਧੀਆ ਗੁਜ਼ਾਰੇ ਹੁੰਦੇ ਸੀ, ਕੋਈ ਫਿਕਰ ਫਾਕਾ ਨਹੀਂ ਹੁੰਦਾ ਸੀਗਾ। ਤੇ ਹੁਣ ਲੋਕਾਂ ਨੂੰ ਮਤਲਬ ਕੰਮ ਕਰਕੇ ਟਰੱਕ ਚਲਾ
ਹੁਣ ਉੱਧਰੋਂ ਵੀ ਵੇਚਤਾ, ਜ਼ਮੀਨਾਂ ਪਿੱਛੇ ਵੇਚਤੀਆਂ ਸਾਰੀਆਂ।
ਜ਼ਮੀਨਾਂ ਹੁਣ ਵਿਕਣ ਲੱਗ ਗਈਆਂ, ਅੱਗੇ ਉੱਧਰ ਲੈਂਦੇ ਸੀਗੇ। ਤੇ ਇੱਥੇ ਵੀ ਲੋਕਾਂ ਦਾ ਮਤਲਬ ਮਹਿੰਗਾਈ ਇੰਨੀ ਹੋ ਗਈ, ਕੁਛ ਉਹਨੇ ਵੀ ਲੱਕ ਤੋੜਿਆ ਪਿਆ, ਕੰਮ ਕਰਨ ਦੇ ਨਾਲ ਪੂਰਾ ਫਟ ਨਹੀਂ ਰਿਹਾ।
ਤੇ ਮੈਂ ਦੁਬਾਰਾ ਆਪਣੇ ਸਵਾਲ ਤੇ ਆਉਣਾ ਵੀ ਜੇ ਸਰਕਾਰ ਕੋਈ ਵੀ ਜਿੱਤਦੀ, ਕੰਜ਼ਰਵੇਟਿਵ ਜਾਂ ਲਿਬਰਲ, ਉਹਨਾਂ ਤੋਂ ਤੁਸੀਂ ਕੀ ਚਾਹੁੰਦੇ ਕਿ ਵੀ ਕੀ ਲੈ ਕੇ ਆਉਣ ਅਗਲੀਆਂ ਜਿਹੜੀਆਂ ਰਣਨੀਤੀਆਂ ਉਹਨਾਂ ਦੀਆਂ?
ਅਸੀਂ ਤਾਂ ਜੀ ਬੜੇ ਚਿਰ ਦਾ ਰੌਲਾ ਪਾ ਰਹੇ ਹਾਂ, ਹੁਣ ਮੈਨੂੰ ਇਹੀ ਸਮਝ ਨਹੀਂ ਆ ਰਹੀ ਲਿਬਰਲ ਨੇ ਤੋਂ ਇੱਕ ਸਿਰਫ ਉਹਨਾਂ ਦੇ ਲੀਡਰ ਤੇ ਹੀ ਲੋਕਾਂ ਨੇ ਆਸ ਲਾ ਕੇ ਵੋਟਾਂ ਪਾ ਰਹੇ ਆ। ਬਾਕੀ ਜਿਹੜੇ ਹੁਣ ਆਪਣੇ ਇੱਥੇ ਐਮਪੀ ਲਾ ਲਓ, ਮੈਨੂੰ ਤਾਂ ਸਮਝ ਨਹੀਂ ਆਈ ਕਿ ਇੰਨਾ ਰੌਲਾ ਪਾਇਆ ਲੋਕਾਂ ਨੇ, ਇੰਨਾ ਰੌਲਾ ਪਾਇਆ ਬਈ ਇਹ ਇੱਥੇ ਆਹ ਹੋ ਰਿਹਾ, ਆਹ ਹੋ ਰਿਹਾ, ਉਹਨਾਂ ਦੇ ਮਤਲਬ ਕੰਨ ਤੇ ਜੂੰ ਨਹੀਂ ਸਰਕੀ ਕਿ ਉਹਨਾਂ ਨੂੰ ਕੀ ਦਿਸਿਆ ਨਹੀਂ ਵੀ ਮਤਲਬ ਕੈਨੇਡਾ ਨਿਗੜਦਾ ਜਾ ਰਿਹਾ ਹੈ। ਅਸੀਂ ਮਤਲਬ 7ਵੇਂ 8ਵੇਂ ਨੰਬਰ ਤੋਂ, ਨੰਬਰ 1 ਤੋਂ 18ਵੇਂ ਨੰਬਰ ਤੇ ਆ ਗਏ ਹਾਂ, ਕੋਈ ਤਾਂ ਕਾਰਨ ਹੋਊਗਾ। ਤੇ ਮਤਲਬ ਸਰਕਾਰਾਂ ਦੀ ਨਲਾਇਕੀ ਤਾਂ ਹੈਗੀ ਆ, ਜੇ ਉਹ ਆਪਦੀ ਸਮਝਣ ਤਾਂ ਬੜੀ ਚੰਗੀ ਗੱਲ ਹੈ। ਹੁਣ ਲੋਕੀ ਰੌਲਾ ਤਾਂ ਪਾ ਰਹੇ ਆ ਕਿ ਮਤਲਬ ਕਾਨੂੰਨ ਦੇ ਵਿੱਚ ਥੋੜ੍ਹੀ ਚੇਂਜ ਚਾਹੀਦੀ ਆ, ਮਤਲਬ ਬੇਤਹਾਸ਼ਾ ਜਿੱਦਾਂ ਉਹਨਾਂ ਨੇ ਇਮੀਗ੍ਰੇਸ਼ਨ ਅੰਨ੍ਹੇਵਾਹ ਹੀ ਖੋਲ੍ਹਤੀ।
ਹਾਂ ਬਿਲਕੁਲ,
ਕਿਉਂਕਿ ਉਹ ਇੱਕਦਮ ਆ ਕੇ, ਪਹਿਲਾਂ ਹੁੰਦਾ ਕੀ ਸੀਗਾ, ਥੋੜ੍ਹਾ ਜਿਹਾ ਤੁਹਾਡਾ ਟਾਈਮ ਲੱਗਣਾ ਕਿ ਇਹ 2.5 ਲੱਖ ਬੰਦਾ ਮੰਗਾਉਂਦੇ ਸੀਗੇ ਸਾਲ ਦਾ 2.5 ਲੱਖ ਮੰਗਾਉਂਦੇ ਸੀ, ਉਹਦੇ ਚੋਂ ਮਤਲਬ 50,000 ਕੋਈ ਇੰਡੀਅਨ ਆ ਗਿਆ, 50 ਕੋਈ 20-25 ਹਜ਼ਾਰ ਪਾਕਿਸਤਾਨੀ ਆ ਗਿਆ, ਕੋਈ ਅਫਗਾਨਿਸਤਾਨ ਤੋਂ ਆ, ਕਿੱਧਰੋਂ ਆ ਗਿਆ।
ਜੀ ਜੀ, ਸਾਲ ਦਾ,
ਉਹ ਆ ਕੇ ਥੋੜ੍ਹੇ ਥੋੜ੍ਹੇ ਬੰਦੇ ਜ਼ਿਆਦੇ ਬੰਦਿਆਂ ਪੁਰਾਣਿਆਂ 'ਚ ਰਹਿੰਦੇ ਸੀ ਤੇ ਉਹਨਾਂ ਦੇ ਹਿਸਾਬ ਦੇ ਨਾਲ ਚੱਲਦੇ ਸੀ, ਥੋੜ੍ਹਾ ਡਰ ਕੇ ਚੱਲਦੇ, ਪੁੱਛਦੇ ਸੀ ਵੀ ਕਿਵੇਂ ਰਹਿਣਾ ਕਿਵੇਂ ਕਰਨਾ। ਹੁਣ ਕੀ ਹੋਇਆ ਕਿ ਜਿਹੜੇ ਮੈਜੋਰਟੀ ਆ ਗਈ, ਉਹ ਉਹਨਾਂ ਦਾ ਮਾਈਂਡ ਚੇਂਜ ਹੋਇਆ ਨਹੀਂ ਅਜੇ ਪਹਿਲਿਆਂ ਦਾ, ਉਹ ਵਿੱਚੇ ਉਹ ਆ ਗਏ।
ਮੈਜੋਰਟੀ ਹੁਣ ਜ਼ਿਆਦਾ ਆ ਗਈ,
ਉਹਨਾਂ ਨੇ ਮਤਲਬ ਕੈਨੇਡਾ ਦੇ ਸਿਸਟਮ ਨੂੰ ਅਡਾਪਟ ਕੀਤਾ ਹੀ ਨਹੀਂ ਅਜੇ। ਉਹ ਇੰਡੀਆ ਵਾਲਾ ਹਿਸਾਬ ਹੈ, ਰਹਿਣਾ ਕੈਨੇਡਾ 'ਚ ਤੇ ਰਹਿਣਾ ਇੰਡੀਆ ਵਾਂਗੂ।
ਇੰਡੀਆ ਵਾਂਗੂ।
ਤੇ ਫਿਰ ਤੁਸੀਂ ਆ ਕੇ ਕੀ ਕਰਨਾ ਇੱਥੇ?
ਲੋਕੀ ਚੁੱਲ੍ਹੇ ਬਣਾਈ ਜਾਂਦੇ ਆ, ਕਹਿੰਦੇ ਜੇ ਆਪਣੇ ਪੰਜਾਬ ਨੂੰ ਯਾਦ ਬਹੁਤ ਆਉਂਦੀ, ਵੀ ਜੇ ਪੰਜਾਬ ਦੀ ਯਾਦ ਆਉਂਦੀ ਤੇ ਤੁਸੀਂ ਪੰਜਾਬ 'ਚ ਰਹਿ ਲਓ। ਕਿ ਨਹੀਂ?
ਪੰਜਾਬ 'ਚ ਰਹਿ ਲਓ, ਤੁਹਾਨੂੰ ਉੱਥੋਂ ਕਿਸੇ ਨੇ ਕੱਢਿਆ?
ਹਾਂ, ਵੀ ਬਾਹਰ ਗਲੀਆਂ 'ਚ ਮੰਜੇ ਡਾਹ ਲੈਂਦੇ ਆ।
ਦੇਖੋ ਇਹ ਚੀਜ਼ਾਂ ਨੇ ਬਹੁਤ ਹੀ ਜਾਨੀ ਨਾ ਤੁਸੀਂ ਪੰਜਾਬੀਆਂ ਦਾ ਇਹ ਕੋਈ ਗੱਲ ਚੰਗੀ ਥੋੜ੍ਹੀ, ਆਪਾਂ ਚੰਗੇ ਸਿਸਟਮ ਕਰਕੇ ਇੱਥੇ ਆਏ ਹਾਂ।
ਹਾਂ।
ਨਹੀਂ ਤਾਂ ਹੁਣ ਕਈ ਚੀਜ਼ ਨੇ ਵਧੀਆ ਜ਼ਮੀਨਾਂ ਨੇ, ਸਰਦਾ ਪਰਦਾ ਘਰ ਆ ਉੱਥੇ, ਉਹ ਆਏ ਨੇ ਕਿਉਂ ਕਿ ਉੱਥੇ ਲਾਈਫ ਗੁੱਡ ਆ।
ਹੂੰ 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 ਲਾਈਫ ਸਟਾਈਲ ਵਧੀਆ।
ਤੇ ਹੁਣ ਜੇ ਲਾਈਫ ਸਟਾਈਲ ਆਪਾਂ ਉਹੀ ਰੱਖਣਾ ਤੇ ਫਿਰ ਵਾਪਸ ਹੀ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ, ਇੱਥੇ ਰਹਿਣ ਦਾ ਤਾਂ ਕੋਈ ਆਈਡੀਆ ਨਹੀਂ।
ਹੂੰ ਹੂੰ ਹੂੰ
ਕਿਉਂਕਿ ਇਹਨਾਂ ਨੇ ਜੇ ਆਪਾਂ ਇੱਧਰ ਨੂੰ ਕਿਉਂ ਆਏ ਸੀ, ਇਹਨਾਂ ਨੇ ਕੁਛ ਨਾ ਕੁਛ ਚੰਗਾ ਸਿਸਟਮ ਬਣਾਇਆ ਸੀਗਾ। ਉਹ ਆਪਾਂ ਜੇ ਸਿਸਟਮ ਹੀ ਵਿਗਾੜ ਦੇਣਾ ਤੇ ਫਿਰ ਤਾਂ ਹੁਣ ਜੇ ਕੱਲ੍ਹ ਨੂੰ ਸਾਨੂੰ ਕਹਿਣ ਵੀ ਫੜ ਕੇ ਇਹਨਾਂ ਨੂੰ ਕੱਢੋ ਬਾਹਰ ਵੀ ਇਹਨਾਂ ਨੇ ਖਰਾਬ ਕਰਤਾ, ਫਿਰ ਅਸੀਂ ਕਹਿਣਾ ਸਾਡਾ ਧੱਕਾ ਹੋ ਗਿਆ।
ਧੱਕਾ ਹੋ ਗਿਆ, ਫਿਰ ਆਪਣੇ ਬੰਦੇ ਨਾਲ ਖੜਨਗੇ,
ਆਪਣੇ ਬੰਦੇ ਨਾਲ ਖੜਨਗੇ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਇਸ ਵੇਲੇ ਪੰਜਾਬੀ ਕਮਿਊਨਿਟੀ ਨੂੰ ਸੋਚਣ ਦੀ ਲੋੜ ਆ ਕਿ ਅਸੀਂ ਕੀ ਕਰਨਾ, ਕੀ ਕਰ ਰਹੇ ਐਜ਼ ਏ ਕਮਿਊਨਿਟੀ।
ਕਿ ਐਜ਼ ਏ ਕਮਿਊਨਿਟੀ।
ਐ ਨਹੀਂ ਕਿ ਮੈਂ ਆਪਦੇ ਲਈ ਸੋਚਾਂ ਕਿ ਚੱਲ ਮੇਰਾ ਸਰਦਾ ਮੈਨੂੰ ਕੀ।
ਯਾਨੀ ਲੜਾਈ ਨਵੇਂ ਪੁਰਾਣਿਆਂ ਦੀ ਨਾ ਰੱਖੀਏ, ਨਾ ਸਟੂਡੈਂਟ ਦੀ, ਨਾ PR ਦੀ, ਨਾ ਸਿਟੀਜ਼ਨ ਦੀ।
ਕੋਈ ਨਾ ਨਾ, ਦੇਖੋ ਮੈਂ ਸਾਰੇ ਕਈ ਵਾਰੀ ਮੇਰੇ ਉਲਟ ਵੀ ਹੋ ਜਾਂਦੇ, ਮੈਂ ਕਹਿੰਦਾ ਬੱਚਿਆਂ ਦਾ ਕਸੂਰ ਨਹੀਂ ਹੈਗਾ ਇੰਨਾ, ਕਸੂਰ ਵੱਡਿਆਂ ਦਾ ਹੈ।
ਹੂੰ ਹੂੰ ਹੂੰ
ਜੇ ਨਸ਼ਿਆਂ 'ਚ ਨੇ ਤਾਂ ਵੱਡਿਆਂ ਦਾ ਕਸੂਰ ਹੈ, ਨਸ਼ੇ ਲੈ ਕੇ ਕੌਣ ਆਉਂਦਾ?
ਹੂੰ
ਜੇ ਲੜਾਈਆਂ ਕਰਦੇ ਨੇ ਤੇ ਵੱਡੇ ਕਰਦੇ ਤੇ ਬੱਚੇ ਵੇਖ ਕੇ ਕਰਦੇ ਆ,
ਵੇਖ ਕੇ ਕਰਦੇ, ਕਿਉਂਕਿ ਵੀਜ਼ੇ ਓਪਨ ਹੋਏ ਤਾਂ ਹੀ ਉਹ ਆਏ ਨਾ ਇੱਥੇ।
ਵੀਜ਼ੇ ਓਪਨ ਹੋਏ, ਚਲੋ ਜੇ ਹੁਣ ਗੌਰਮੈਂਟ ਦੀ ਇੱਕ ਨਲਾਇਕੀ ਹੈ ਕਿ ਬਹੁਤ ਕ੍ਰਿਮੀਨਲ ਆ ਗਏ।
ਹਾਂ।
ਮੈਂ ਵੀ ਕਈਆਂ ਨੂੰ ਜਾਣਦਾ ਇੱਥੇ ਜਿਹੜੇ ਉੱਥੇ ਕ੍ਰਿਮੀਨਲ ਸੀਗੇ, ਇੱਥੇ ਆ ਕੇ ਫਿਰਦੇ ਆ।
ਹੂੰ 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 ਕਿਵੇਂ ਆ?
ਕਿਵੇਂ ਆ ਗਏ? ਜੇ ਆ ਹੀ ਗਏ ਤਾਂ ਤੁਸੀਂ ਉਹਨਾਂ ਨੂੰ ਵਾਪਸ ਭੇਜ ਦਿਓ, ਉਹ ਵੀ ਨਹੀਂ ਕਰ ਰਹੇ।
ਹੂੰ ਹੂੰ
ਸਰਕਾਰ ਤੇ ਇਹੀ ਲੋਕਾਂ ਨੂੰ ਪਿਛਲੇ ਜਿਹੜੇ ਮਤਲਬ ਸਰਕਾਰ ਤੇ ਜ਼ਿਆਦਾ ਨਾਰਾਜ਼ਗੀ ਹੈ ਵੀ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦੀ ਡਿਊਟੀ ਸੀ ਉਹ ਪੂਰੀ ਨਹੀਂ ਕੀਤੀ।
ਜੀ ਜੀ।
ਤੇ ਹੁਣ ਉਮੀਦ ਇਹੀ ਹੈ, ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਆਵੇ, ਇਹਨਾਂ ਤਿੰਨ ਚਾਰ ਚੀਜ਼ਾਂ ਤੇ, ਕ੍ਰਾਈਮ ਤੇ, ਨਸ਼ਿਆਂ ਤੇ, ਇਮੀਗ੍ਰੇਸ਼ਨ ਤੇ, ਚੋਰੀਆਂ ਡਾਕੇ ਜੋ ਵੀ ਹੋ ਰਹੇ ਆ, ਕਿਉਂਕਿ ਅਸੀਂ ਕਦੀ ਇਹ ਸੁਣਿਆ ਨਹੀਂ ਸੀਗਾ।
ਹੂੰ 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 ਚੋਰੀਆਂ। ਹੂੰ
ਪਿੱਛੇ ਜਦੋਂ ਆਪਣੇ ਕਾਸਕੋ ਤੇ ਹੋਇਆ ਨਾ ਪਿਆ ਡਾਕਾ ਪਿਆ 2 ਕੁ ਵੀਕਾਂ ਪਹਿਲਾਂ, ਉਦੋਂ ਤਾਂ ਬਾਹਲੀ ਹੈਰਾਨਗੀ ਹੋ ਗਈ ਵੀ ਉੱਥੇ ਤਾਂ ਕਿੰਨਾ ਬੰਦਾ ਫਿਰਦਾ ਹੁੰਦਾ ਯਾਰ, ਮਤਲਬ ਕੀ ਬੰਦਿਆਂ ਦਾ ਮਾਈਂਡ ਸੈੱਟ ਹੋਊਗਾ ਵੀ ਇੰਨੇ ਬੰਦਿਆਂ ਜਾ ਕੇ ਤੁਸੀਂ ਮਤਲਬ ਸ਼ੀਸ਼ੇ ਭੰਨ ਕੇ ਤੇ ਸਮਾਨ ਚੁੱਕ ਕੇ ਭੱਜ ਗਏ।
ਹਾਂ ਹਾਂ, ਹਾਂਜੀ ਹਾਂਜੀ। ਹੂੰ ਹੂੰ ਹੂੰ
ਮਤਲਬ ਇਹ ਤਾਂ ਸਮਝ ਤੋਂ ਬਾਹਰ ਗੱਲਾਂ ਜਾਂਦੀਆਂ।
ਹੂੰ
ਕਦੇ ਕਦੇ ਕੋਈ ਮਾੜੀ ਮੋਟੀ ਅਜੇ ਅਮਰੀਕਾ ਦੇ ਵਿੱਚ ਇਦਾਂ ਦੀਆਂ ਗੱਲਾਂ ਸੁਣੀਦੀਆਂ ਸੀਗੀਆਂ, ਕੈਨੇਡਾ ਵਿੱਚ ਤਾਂ ਮਤਲਬ ਇਹ ਗੱਲ ਬੜੀ ਅਜੀਬ ਸੀ।
ਹੂੰ ਹੁਣ ਤਾਂ ਸ਼ੂਟਿੰਗ ਇੱਥੇ ਆਮ ਹੀ ਹੋ ਗਈ, ਹਫ਼ਤੇ 'ਚ ਇੱਕ ਦੋ ਵਾਰ ਤਾਂ ਗੋਲੀ ਚੱਲਦੀ ਹੋਈ ਆ।
ਇੱਥੇ ਕਦੇ ਇੱਕ ਅੱਧਾ ਬੰਦਾ ਆਪਣਾ ਮਰ ਜਾਂਦਾ ਸੀ, ਕਿੰਨੇ ਕਿੰਨੇ ਦਿਨ ਅਫਸੋਸ ਰਹਿੰਦਾ ਸੀਗਾ। ਉਹ ਵੀ ਕਦੇ ਕੋਈ ਮਤਲਬ ਇੱਧਰ ਜੇਨ ਫਿੰਚ ਤੇ ਉਹ ਥੋੜ੍ਹਾ ਜਿਹਾ ਏਰੀਆ ਉਦੋਂ ਬਦਨਾਮ ਹੁੰਦਾ ਸੀ, ਹੁਣ ਉਹਨੂੰ ਕੋਈ ਦਾ ਨਾਂ ਨਹੀਂ ਆਇਆ, ਹੁਣ ਤਾਂ ਬਰੈਂਪਟਨ ਦਾ ਹੀ ਨਾਂ ਆਉਂਦਾ।
ਹੂੰ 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 ਹੂੰ
ਤੇ ਇਸ ਕਰਕੇ ਸਾਨੂੰ ਜੇ ਥੋੜ੍ਹੀ ਬਹੁਤੀ ਵੀ ਸਾਡੇ ਵਿੱਚ ਕੋਈ ਪੰਜਾਬੀਆਂ ਵਾਲੀ, ਸਿੱਖਾਂ ਵਾਲੀ ਹੈਗੀ ਹੈ, ਉਹ ਚੀਜ਼ ਜਿਹੜੀ ਸਾਡਾ ਗੁਰੂ ਸਾਨੂੰ ਸਿੱਖਿਆ ਦਿੰਦਾ, ਉਹਨੂੰ ਲੈ ਕੇ ਆਉਣ ਦੀ ਲੋੜ ਹੈ, ਉਹਦੇ 'ਤੇ ਚੱਲਣ ਦੀ ਲੋੜ ਹੈ।
ਹੂੰ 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 ਚੱਲਣ ਦੀ ਲੋੜ।
ਇਹ ਨਹੀਂ ਸਿਰਫ ਕਿ ਗੁਰਦੁਆਰੇ ਲੱਖ ਦੋ ਚਲੇ ਗਿਆ 40,000 ਬੰਦਾ ਮੱਥਾ ਟੇਕਣ ਤੇ ਪੰਗਾ ਫੇਰ ਉਹੀ ਦਾ ਉਹੀ।
ਹੂੰ ਹੂੰ
ਉੱਥੇ ਜਾਣ ਦਾ ਤਾਂ ਹੀ ਫਾਇਦਾ ਹੈ ਜੇ ਉੱਥੇ ਕੁਛ ਸਿੱਖ ਕੇ ਆਉਣਾ, ਜੇ ਬਾਣੀ 'ਤੇ ਕੋਈ ਚੱਲਣਾ ਕਿਤੇ।
ਹੂੰ ਹੂੰ ਸਿੱਖ ਕੇ ਆਵਾਂਗੇ। ਹੂੰ ਜਾਂ ਮੱਥਾ ਟੇਕ ਕੇ ਲੰਗਰ ਖਾ ਕੇ ਤੇ ਆ ਗਏ ਘਰੇ, ਉਹ ਤਾਂ ਫਿਰ ਫਰਕ ਨਹੀਂ।
ਮਤਲਬ ਲੰਗਰ ਖਾ ਕੇ ਆ ਗਏ, ਉਹ ਤਾਂ ਫਿਰ ਕੋਈ ਫਰਕ ਨਹੀਂ ਬਹੁਤਾ।
ਹੂੰ ਹੂੰ। ਸੋ ਬਾਬਾ ਜੀ ਹੁਣਾਂ ਨਾਲ ਗੱਲਾਂ ਬਾਤਾਂ ਹੋਈਆਂ, ਮੁੱਦਾ ਕੋਈ ਹੋਰ ਸੀ ਪਰ ਜਿਹੜੇ ਮੁੱਦੇ ਗੱਲਾਂ ਦੇ ਵਿੱਚੋਂ ਨਿਕਲੇ ਆ ਬਹੁਤ ਹੀ ਵਧੀਆ ਸੀਗੇ, ਤੇ ਆਸ ਆ ਤੁਹਾਨੂੰ ਇਹ ਜਿਹੜੀ ਵੀਡੀਓ ਆ ਸਾਡੀ ਪਸੰਦ ਆਊਗੀ ਤੇ ਸ਼ੇਅਰ ਕਰ ਦਿਓ। Thank you so much. ਬਾਕੀ ਆਪਣੀ ਰਾਏ ਵੀ ਤੁਸੀਂ ਦੇ ਸਕਦੇ ਆ ਕਮੈਂਟਾਂ ਦੇ ਰਾਹੀਂ।